ਘਰੋਂ ਆਪਣੀ ਸਹੇਲੀ ਦੇ ਨਾਲ ਯੂਨੀਵਰਸਿਟੀ ਦੇ ਵਿੱਚ ਦਾਖਲਾ ਕਰਵਾਉਣ ਦੇ ਲਈ ਕੁੜੀ ਨਿਕਲੀ ਤੇ ਇਸ ਸੋਹਣੀ ਸੁਨੱਖੀ ਕੁੜੀ ਨੂੰ ਜਦੋਂ ਘਰਦਿਆਂ ਨੇ ਵਾਪਸ ਆਈ ਨੂੰ ਵੇਖਿਆ ਤਾਂ ਉਹ ਉਲਟੀਆਂ ਕਰਨ ਲੱਗੀ ਤੇ ਉਸ ਦੀ ਉਲਟੀ ਵਿੱਚੋਂ ਕਿਸੇ ਜ਼ਹਿਰੀਲੀ ਚੀਜ਼ ਦੀ ਬਦਬੂ ਆਈ ਤੇ ਇਸ ਤੋਂ ਬਾਅਦ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਕਿ ਲੜਕੀ ਦੀ ਮੌਤ ਹੋਈ ਦੱਸੀ ਜਾ ਰਹੀ ਹੈ। ਮਾਮਲਾ ਸ਼੍ਰੀ fatehgarh sahib ਦੇ ਪਿੰਡ ਭੈਰੋਪੁਰ ਦਾ ਹੈ, ਜਿੱਥੇ ਕਿ ਜ਼ਹਿਰੀਲੀ ਵਸਤੂ ਨਿਗਲ ਜਾਣ ਦੇ ਕਾਰਨ ਇੱਕ ਸਤਾਰਾਂ ਸਾਲ ਦੀ ਲੜਕੀ ਦੀ ਮੌਤ ਹੋ ਜਾਣ ਦੀ ਖਬਰ ਹੈ ਤੇ ਇਸ ਦੀ ਤਸਦੀਕ ਕਰਦੇ ਹੋਏ police ਅਧਿਕਾਰੀ ਨੇ ਦੱਸਿਆ ਹੈ ਕਿ ਡਾਕਟਰਾਂ ਵੱਲੋਂ ਮ੍ਰਿਤਕਾ ਦਾ ਪੋਸਟਮਾਰਟਮ ਕੀਤਾ ਗਿਆ ਹੈ ਤੇ ਇਸ ਤੋਂ ਬਾਅਦ ਲਾਸ਼ ਨੂੰ ਪਰਿਵਾਰ ਦੇ ਹਵਾਲੇ ਕਰ ਦਿੱਤਾ ਗਿਆ ਹੈ ਤੇ ਮਾਮਲੇ ਦੀ ਜਾਂਚ police ਵੱਲੋਂ ਕੀਤੀ ਜਾ ਰਹੀ ਹੈ।
ਤੀਹ ਛੇ ਨੂੰ ਨਾ ਆਈ ਸੀ ਕਿ ਇਹਨੇ ਕੋਈ poisoning, ਕੋਈ ਜ਼ਹਿਰੀਲੀ ਚੀਜ਼ ਖਾਧੀ ਸੀ। ਉਹਦੇ ਅਕੋਰਡਿੰਗ ਇਹਨੂੰ ਸਿਵਲ ਹਸਪਤਾਲ fatehgarh sahib ਇਹਦੇ ਫਾਦਰ ਸਾਹਿਬ ਆ ਨਹੀਂ ਲੈ ਕੇ ਆਏ ਸੀਗੇ, ਮੋਟਰਸਾਈਕਲ 'ਤੇ ਬਿਠਾ ਕੇ ਇੱਕ ਬੰਦੇ ਨੂੰ ਹੋਰ ਸੈਂਟਰ 'ਚ ਬਿਠਾ ਕੇ ਲਿਆਏ ਸੀ ਤੇ ਇੱਥੋਂ ਉਹਨਾਂ ਨੇ ਮਤਲਬ ਰੈਫਰ ਕਰਤਾ ਉਹਦੀ ਕੰਡੀਸ਼ਨ ਦੇਖ ਕੇ ਸੈਕਟਰ ਬੱਤੀ ਤੋਂ। ਫਿਰ ਬੱਤੀ ਤੋਂ ਇਹ ਉੱਥੇ ਤੋਂ ਮਤਲਬ ਨਾ ਆਪਣੀ ਸਟੇਟਮੈਂਟ ਦੇ ਆਧਾਰ 'ਤੇ ਇਹਨੂੰ ਇੱਥੇ ਲੈ ਆਏ ਸੀਗੇ ਤੇ ਇੱਥੇ ਇਹਦੀ ਮੌਤ ਹੋ ਗਈ ਪਿੰਡ ਭੈਰੋਪੁਰ। ਤੇ ਉਹ ਤੋਂ ਬਾਅਦ ਇਹਨੂੰ ਮ੍ਰਿਤਕ ਹਾਲਤ 'ਚ ਇੱਥੇ ਲਿਆਂਦਾ ਗਿਆ। ਅੱਜ ਇਹਦਾ ਪੋਸਟਮਾਰਟਮ ਬੋਰਡ ਰਾਹੀਂ ਹੋ ਰਿਹਾ ਤੇ ਜੋ ਅੱਗੇ ਕਾਰਵਾਈ ਹੋਊਗੀ, ਜੋ ਬੋਰਡ ਡਿਸੀਜ਼ਨ ਦੇਗਾ ਹਨਾ, ਤੇ ਉਹ ਤੋਂ ਬਾਅਦ ਦੇਖਾਂਗੇ।
ਕੀ ਨਾਮ ਸੀ ਮ੍ਰਿਤਕ ਦਾ?
ਉਹਦਾ ਨਾਮ ਖੁਸ਼ਪ੍ਰੀਤ ਕੌਰ, ਉਮਰ ਕਰੀਬ ਸਤਾਰਾਂ ਸਾਲ, ਡਾਟਰ ਆਫ ਕੁਲਜੀਤ ਸਿੰਘ, ਪਿੰਡ ਭੈਰੋਪੁਰ, ਥਾਣਾ ਵਾ ਜ਼ਿਲ੍ਹਾ fatehgarh sahib.
Jagbani ਟੀਵੀ ਲਈ ਜਗਦੇਵ ਸਿੰਘ ਦੀ ਰਿਪੋਰਟ।